ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇਕੱਠੇ ਹੋਏ ਹਾਂ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਬੱਚਿਆਂ ਨਾਲ। ਪਹਿਲਾਂ ਤਾਂ ਆਪ ਸਭ ਨੂੰ ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਹੀ ਲੁਧਿਆਣਾ ਵਿਖੇ ਵਿੱਦਿਆ ਦਾਨ ਵਿਦਿਆਲਿਆ ਚੱਲ ਰਿਹਾ ਹੈ, ਜਿਸ ਵਿੱਚ ਬੱਚੇ ਰੋਜ਼ ਪੜ੍ਹਾਈ ਵੀ ਕਰਦੇ ਨੇ ਤੇ ਹੋਰ ਵੀ ਬਹੁਤ ਕੁਝ ਸਿੱਖਦੇ ਨੇ। ਸੋ ਅੱਜ ਅਸੀਂ ਇਹਨਾਂ ਬੱਚਿਆਂ ਨਾਲ ਹੀ ਪ੍ਰਕਾਸ਼ ਪੁਰਬ ਮਨਾਉਣ ਲਈ ਇਕੱਠੇ ਹੋਏ ਹਾਂ ਤੇ ਬੱਚੇ ਜਿਹੜੇ ਨੇ ਆਪ ਸਭ ਨੂੰ ਦੱਸਣਗੇ ਕਿ ਕਿਵੇਂ ਉਹਨਾਂ ਨੇ ਜਦੋਂ ਅਰਦਾਸ ਕੀਤੀ ਸੱਚੇ ਪਾਤਸ਼ਾਹ ਜੀ ਅੱਗੇ ਤੇ ਉਹਨਾਂ ਦੀ ਮਨੋਕਾਮਨਾਵਾਂ, ਸ਼ੁਭ ਮਨੋਕਾਮਨਾਵਾਂ ਪੂਰੀਆਂ ਹੋਈਆਂ। ਤੇ ਉਹਨਾਂ ਨੂੰ ਦੱਸਿਆ ਗਿਆ ਸੀ ਕਿ ਜੇ ਅਸੀਂ ਸੱਚੇ ਦਿਲੋਂ ਸ਼ਰਧਾ ਦੇ ਨਾਲ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੀਏ ਤੇ ਉਹ ਜ਼ਰੂਰ ਪੂਰੀ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਆਪ ਨੂੰ ਸਤਿਗੁਰੂ ਦਲੀਪ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸਤਿ ਸ਼੍ਰੀ ਅਕਾਲ ਜੀ, ਸ਼੍ਰੀ ਸਤਿਗੁਰੂ ਦਲੀਪ ਸਿੰਘ ਜੀ ਦੀ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਸਤਿ ਸ਼੍ਰੀ ਅਕਾਲ जी। कल हम लोग घर जा रहे थे तो हम लोग को भूख लग रहा था, तो हम पैसे नहीं लेके आए थे घर से, तो हमें भूख लग, हम अरदास करी श्री गुरु दलीप ਸਿੰਘ जी से कि हमें भूख लग रही है, हमें खाना दे दो। तो हम रास्ते में जा रहे थे तो किसी ने हमें बुलाया, यानी कि दुल्हन की मम्मी ने बुलाया, हमें बोला कि बेटा खाना खाना है बच्चे गया, तो हमने बोला हाँ आंटी जी खिला दो। हमने अरदास करी।
ਸ੍ਰੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਜੀ ਬਾਰੇ ਕਿਹੜਾ ਪੱਖ ਉਜਾਗਰ ਕੀਤਾ ਹੈ? ਹਾਂਜੀ ਸੁਬਾਨਾ। ਹਾਂਜੀ, ਵਿੱਦਿਆ ਦਾਤੇ ਦਸ਼ਮੇਸ਼। ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ ਕੌਣ ਨੇ? ਵਿੱਦਿਆ ਦਾਤੇ ਵੀ ਨੇ। ਅਗਲਾ ਪ੍ਰਸ਼ਨ, ਸਾਨੂੰ ਹਰ ਇੱਕ ਦੇ ਵਿੱਚ ਕਿਸ ਦਾ ਰੂਪ ਵੇਖਣਾ ਚਾਹੀਦਾ ਹੈ? ਦੇਵ ਸਤਿਗੁਰੂ ਦਾ। ਬੱਚੀਆਂ ਪੜ੍ਹ ਲਿਖ ਕੇ ਕੀ ਕਰਨ?
ਵੱਡੀ ਡਿਗਰੀਆਂ ਹਾਸਲ
ਵੱਡੀਆਂ ਡਿਗਰੀਆਂ ਹਾਸਲ ਕਰਨ, ਹੋਰ ਉੱਚੀ ਪਦਵੀਆਂ ਹਾਸਲ ਕਰਨ। ਅੱਤ ਗਰੀਬ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ ਤਾਂ ਕਿ ਉਹ ਪੜ੍ਹ ਸਕਣ, ਕੁਝ ਬਣ। ਗੁਰੂ ਜੀ ਦਾ ਉਪਦੇਸ਼ ਹੈ। ਹਾਂਜੀ, ਸ੍ਰੀ ਸਤਿਗੁਰੂ ਦਲੀਪ ਸਿੰਘ ਜੀ। ਵੇ ਸ਼ਾਮਾ ਵੇ ਪਿਤਾ ਤੇਰੇ ਨਾਲ ਲੱਗੀਆਂ, ਵੇ ਸ਼ਾਮਾ ਵੇ, ਵੇ ਮੈਂ ਜਾਣਦੀ ਆਂ ਚਾਲਾਂ ਸਭ ਤੇਰੀਆਂ,
ਵੇ ਮੈਂ ਜਾਣਦੀ ਆਂ ਚਾਲਾਂ ਸਭ ਤੇਰੀਆਂ,
ਪਰ ਜਾਣ ਕੇ ਤੂੰ ਹੋਣ ਪਈਆਂ ਦੇਰੀਆਂ,
ਪਰ ਜਾਣ ਕੇ ਤੂੰ ਹੋਈਆਂ ਪਈਆਂ ਦੇਰੀਆਂ।
ਹੁਣ ਸ਼ਾਮਾਂ ਪੈਣ ਲੱਗੀਆਂ,
ਵੇ ਸ਼ਾਮਾ ਵੇ ਪਿਤਾ ਤੇਰੇ ਨਾਲ ਲੱਗੀਆਂ, ਵੇ ਸ਼ਾਮਾ ਵੇ।
ਮੇਰੇ ਸੋਹਣੇ
ਗੁਰੂ, ਮੇਰੇ ਪਿਆਰੇ ਗੁਰੂ, ਜਦ ਮੈਂ ਆਵਾਂ।
ਜੀ ਨਹੀਂ ਕਰਦਾ ਮੈਂ ਵਾਪਸ ਜਾਵਾਂ, ਮੇਰੇ ਸੋਹਣੇ ਗੁਰੂ, ਮੇਰੇ ਪਿਆਰੇ ਗੁਰੂ, ਜਦ ਮੈਂ ਆਵਾਂ ਜੀ ਨਹੀਂ ਕਰਦਾ ਮੈਂ ਵਾਪਸ ਜਾਵਾਂ।
ਵੱਡ ਪ੍ਰਤਾਪੀ ਤੇਰਾ ਪੋਤਾ ਜਾਨੋਂ ਵੱਧ ਪਿਆਰਾ ਏ। ਵੱਡ ਪ੍ਰਤਾਪੀ ਤੇਰਾ ਪੋਤਾ ਜਾਨੋਂ ਵੱਧ ਪਿਆਰਾ ਏ। ਜਾਨੋਂ ਵੱਧ ਪਿਆਰਾ ਏ।
ਜਾਨੋਂ ਵੱਧ ਪਿਆਰਾ ਏ।
ਜਾਨੋਂ ਵੱਧ ਪਿਆਰਾ ਏ, ਜਾਨੋਂ ਵੱਧ ਪਿਆਰਾ ਏ। ਵੱਡ ਪ੍ਰਤਾਪੀ ਤੇਰਾ ਪੋਤਾ ਜਾਨੋਂ।